ਆਪਣੀਆਂ ਕੁੜੀਆਂ ਨੂੰ ਮੇਕਅਪ ਕਰਨਾ ਜਾਂ ਨਵੇਂ-ਨਵੇਂ ਸੂਟ ਪਾਉਣਾ ਨਹੀਂ, ਪੈਸੇ ਕਮਾਉਣ ਦੇ ਕਾਬਲ ਬਣਾਓ। ਕਿਉਂਕਿ ਜਿਹੜੀਆਂ ਕੁੜੀਆਂ ਆਪਣੇ ਪਤੀ ਤੇ ਨਿਰਭਰ ਕਰਦੀਆਂ ਨਾ, ਉਹਨਾਂ ਦਾ ਜੀਵਨ ਪੱਧਰ ਵੀ ਉਹਦੇ ਪਤੀ ਦੇ ਹਿਸਾਬ ਨਾਲ ਚੱਲਦਾ। ਉਹਨਾਂ ਦਾ ਉੱਠਣ ਬੈਠਣ, ਖਾਣ ਪੀਣ, ਆਉਣ ਜਾਣ ਸਭ ਕੁਝ ਉਹਨਾਂ ਦੇ ਸਹੁਰੇ ਪਰਿਵਾਰ ਅਤੇ ਪਤੀ ਦੇ ਹਿਸਾਬ ਨਾਲ ਚੱਲਦਾ। ਪਤਾ ਕਿਉਂ? ਕਿਉਂਕਿ ਉਹ ਪੈਸੇ ਕਮਾਉਣ ਦੇ ਕਾਬਲ ਨਹੀਂ ਹੁੰਦੀਆਂ। ਉਹ ਜਿੰਨਾ ਮਰਜ਼ੀ ਕੰਮ ਕਰ ਲੈਣ, ਉਹਨਾਂ ਦਾ ਕੋਈ ਗੁਣ ਨਹੀਂ। ਉਹ ਸਭ ਤੋਂ ਪਹਿਲਾਂ ਉੱਠਦੀਆਂ ਤੇ ਸਭ ਤੋਂ ਮਗਰੋਂ ਸੌਂਦੀਆਂ। ਉਹ ਸਭ ਤੋਂ ਪਹਿਲਾਂ ਉੱਠ ਕੇ ਚਾਹ ਬਣਾਉਂਦੀਆਂ, ਪਰ ਸਭ ਤੋਂ ਮਗਰੋਂ ਚਾਹ ਪੀਂਦੀਆਂ। ਪਤਾ ਕਿਉਂ? ਕਿਉਂਕਿ ਉਹ ਪੈਸੇ ਕਮਾਉਣ ਦੇ ਕਾਬਲ ਨਹੀਂ। ਉਹ ਜਿੰਨਾ ਮਰਜ਼ੀ ਕਰ ਲੈਣ, ਉਹਨਾਂ ਦਾ ਕੋਈ ਗੁਣ ਨਹੀਂ। ਉਹ ਆਪਣੀ ਮਰਜ਼ੀ ਨਾਲ ਕੁਝ ਨਹੀਂ ਖਰੀਦ ਸਕਦੀਆਂ, ਕੁਝ ਨਹੀਂ ਵੇਚ ਸਕਦੀਆਂ, ਸਾਰੀ ਜ਼ਿੰਦਗੀ ਕੁੱਟ ਖਾਂਦੀਆਂ ਰਹਿੰਦੀਆਂ। ਪਤਾ ਕਿਉਂ? ਕਿਉਂਕਿ ਉਹ ਪੈਸੇ ਨਹੀਂ ਕਮਾਉਂਦੀਆਂ। ਇਹ ਤੁਹਾਡੀ ਗਲਤੀ ਆ, ਇਹ ਮਾਪਿਆਂ ਦੀ ਗਲਤੀ ਆ। ਹੁਣ ਇਸ ਦੇ ਉਲਟ ਜਿਹੜੀਆਂ ਕੁੜੀਆਂ ਪੈਸੇ ਕਮਾਉਂਦੀਆਂ, ਉਹਨਾਂ ਦੀਆਂ ਸੱਸਾਂ ਫੋਨ ਕਰਕੇ ਕਹਿੰਦੀਆਂ, ਪੁੱਤ ਘਰ ਕਦੋਂ ਕੁ ਆਉਣਾ, ਆ ਜਾ, ਅੱਜ ਮੈਂ ਤੇਰੀ ਫੇਵਰੇਟ ਸਬਜ਼ੀ ਬਣਾਈ ਆ, ਜੇ ਤੇਰਾ ਰੋਟੀ ਖਾਣ ਨੂੰ ਨਹੀਂ ਜੀ ਕਰਦਾ, ਮੈਂ ਅੱਜ ਪੀਜ਼ਾ ਆਰਡਰ ਕਰ ਦਿਆਂ, ਆ ਜਾ ਛੇਤੀ ਆ ਜਾ। ਹੁੰਦਾ ਨਾ? ਇਹ ਸਭ ਕੁਝ ਪੈਸੇ ਦਾ ਜਾਦੂ ਆ, ਇਹ ਪੈਸੇ ਦਾ ਅਸਰ ਆ, ਕਿਉਂਕਿ ਉਹ ਪੈਸੇ ਕਮਾਉਂਦੀਆਂ। ਤੇ ਜਿਹੜਾ ਬੰਦਾ ਪੈਸੇ ਕਮਾਉਂਦਾ ਨਾ, ਉਹਦਾ ਸਹੁਰਾ ਪਰਿਵਾਰ ਵੀ ਉਹਦੇ ਹਿਸਾਬ ਨਾਲ ਚੱਲਦਾ ਗਾ। ਲੱਗੀ ਗੱਲ ਸਮਝ? ਜੇਕਰ ਜਿਹੜੀਆਂ ਕੁ-